ਤੁਹਾਨੂੰ ਮੁਬਾਰਕਾਂ ਕਿ ਜੋ ਇੱਕ ਲੰਬੇ ਸਮੇਂ ਤੋਂ ਇੱਕ ਮੁਸ਼ਕਿਲ ਦਰਪੇਸ਼ ਆ ਰਹੀ ਸੀ ਇੱਥੇ ਸਕੂਲ ਦੇ ਵਿੱਚ ਬੱਚਿਆਂ ਨੂੰ, ਟੀਚਰਸ ਨੂੰ ਔਰ ਮਾਪਿਆਂ ਨੂੰ, ਬਾਊਂਡਰੀ ਵਾਲ ਦੀ, ਤਕਰੀਬਨ 15 ਲੱਖ 28 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਉਹ ਅੱਜ ਕੰਪਲੀਟ ਹੋ ਚੁੱਕੀ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਇਹ ਜਿੱਥੇ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਲੋਕ ਕੰਮਾਂ ਦੇ ਲਈ ਚੁਣਦੇ ਨੇ ਔਰ ਕੰਮ ਵੀ ਉਹ ਹੋਣੇ ਚਾਹੀਦੇ ਨੇ ਜਿਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ, ਪੁਸ਼ਤਾਂ ਨੇ ਜਿਹੜੀਆਂ, ਉਹ ਆਪੋ ਆਪਣੇ ਪੈਰਾਂ ਦੇ ਉੱਪਰ ਖੜ੍ਹੇ ਹੋ ਕੇ ਆਪਣੇ ਹੀ ਨਹੀਂ, ਆਪਣੇ ਮਾਪਿਆਂ ਦਾ, ਆਪਣੇ ਸਮਾਜ ਦਾ ਤੇ ਪੰਜਾਬ ਦਾ ਨਾਮ ਰੌਸ਼ਨ ਕਰ ਸਕਣ। ਔਰ ਸਾਥੀਓ, ਹਾਜ਼ਰੀਨ, ਮੇਰਾ ਨਿੱਜੀ ਤੌਰ ਦੇ ਉੱਪਰ ਇਹ ਮੰਨਣਾ ਹੈ ਕਿ ਉਹੀ ਦੇਸ਼, ਉਹੀ ਸਮਾਜ, ਉਹੀ ਰਾਜ ਤਰੱਕੀਆਂ ਕਰ ਸਕਦੇ ਨੇ, ਬੁਲੰਦੀਆਂ ਛੋਹ ਸਕਦੇ ਨੇ, ਜਿਹੜੇ ਸਮਾਜ, ਜਿਹੜੇ ਲੋਕ ਆਪਣੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕਰਦੇ ਨੇ। ਇਨਵੈਸਟ ਇਕੱਲਾ ਪੈਸਿਆਂ ਦੇ ਜਾਂ ਸੰਸਾਧਨਾਂ ਦੇ ਰੂਪ ਦੇ ਵਿੱਚ ਨਹੀਂ, ਇਨਵੈਸਟ ਕਿਹੜੇ ਮਾਪੇ ਸਭ ਤੋਂ ਵੱਧ ਸਮਾਂ ਆਪਣੇ ਬੱਚਿਆਂ ਨੂੰ ਦਿੰਦੇ ਨੇ, ਉਹਨਾਂ ਦੇ ਉੱਪਰ ਟਾਈਮ ਲਾਉਂਦੇ ਨੇ, ਤੇ ਜਦੋਂ ਇਹ ਸਾਰਾ ਕੁਝ ਉਸ ਬੱਚੇ ਦੇ ਉੱਪਰ ਇਨਵੈਸਟ ਕਰ ਦਿੱਤਾ ਜਾਂਦਾ ਹੈ ਤੇ ਤਾਂ ਹੀ ਉਹ ਬੱਚੇ ਨੇ ਜਿਹੜੇ, ਕਿਉਂਕਿ ਹਰ ਬੱਚਾ ਇੱਕ ਅਣਤਰਾਸ਼ੇ ਹੀਰੇ ਵਾਂਗੂ ਹੈ, ਤੇ ਜਦੋਂ ਉਹਨੂੰ ਤਰਾਸ਼ਤਾ ਮਾਪਿਆਂ ਨੇ, ਟੀਚਰਸ ਨੇ, ਸਮਾਜ ਨੇ, ਸਰਕਾਰਾਂ ਨੇ, ਤੇ ਫਿਰ ਉਸ ਬੱਚੇ ਦੀ ਚਮਕ ਹੈ ਜਿਹੜੀ ਉਹ ਸਾਰੀ ਦੁਨੀਆ ਖੜ੍ਹ ਖੜ੍ਹ ਕੇ ਦੇਖਦੀ ਹੈ। ਤੇ ਇਸੇ ਕਰਕੇ ਅੱਜ ਜਿੰਨੇ ਡਿਵੈਲਪਡ ਕੰਟਰੀਜ਼ ਨੇ, ਤੁਸੀਂ ਅਮਰੀਕਾ ਲਗਾ ਲਓ, ਹੋਰ ਲਗਾ ਲਓ, ਉਹਨਾਂ ਸਾਰਿਆਂ ਦੇ ਵਿੱਚ ਜ਼ਿੰਮੇਵਾਰੀਆਂ ਨੇ ਜਿਹੜੀਆਂ ਇਹ ਸਰਕਾਰਾਂ ਨੇ ਚੱਕੀਆਂ ਹੋਈਆਂ ਨੇ ਚੰਗੀਆਂ ਮਿਆਰੀ ਵਿੱਦਿਆ ਦੀਆਂ। ਪਰ ਪਿਛਲੇ ਸਮਿਆਂ ਦੇ ਵਿੱਚ ਆਪਣੇ ਰਾਜਨੀਤਿਕ ਲੋਕਾਂ ਨੇ ਸਿੱਖਿਆ ਤੇ ਸਿਹਤ ਦੋਨਾਂ ਨੂੰ ਹੀ ਵਿਸਾਰ ਦਿੱਤਾ। ਪਰ ਮੈਨੂੰ ਦੱਸਦੇ ਹੋਏ ਖੁਸ਼ੀ ਹੈ ਕਿ ਪਹਿਲਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਹੋਣਾਂ ਨੇ 10 ਸਾਲ ਇਹਦੇ ਉੱਪਰ ਫੋਕਸ ਕਰਕੇ ਪੂਰੇ ਦੁਨੀਆ ਦੇ ਵਿੱਚੋਂ ਲੀਡਰ ਨੇ ਜਿਹੜੇ ਉਹ ਦਿੱਲੀ ਦੇ ਸਕੂਲ ਦੇਖਣ ਆਉਂਦੇ ਸੀਗੇ, ਤੇ ਹੁਣ ਪਿਛਲੇ 3 ਸਾਲਾਂ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਵੱਡੇ ਪੱਧਰ ਦੇ ਉੱਪਰ ਉਪਰਾਲੇ ਨੇ ਜਿਹੜੇ ਉਹ ਹੋ ਰਹੇ ਨੇ। ਤੇ ਇਸੇ ਦੀ ਵਜ੍ਹਾ ਕਰਕੇ ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਹੈ ਕਿ ਉਹ ਪੰਜਾਬ ਦੇ ਤਕਰੀਬਨ 19.5, 20 ਹਜ਼ਾਰ ਸਕੂਲ, ਜਿੱਥੇ ਕਿਤੇ ਬਾਊਂਡਰੀ ਵਾਲ ਨਹੀਂ ਸੀਗੀ, ਕਿਤੇ ਕਲਾਸਰੂਮ ਨਹੀਂ ਸੀਗੇ, ਕਿਤੇ ਲੈਬਸ ਨਹੀਂ ਸੀਗੀਆਂ, ਕਿਤੇ ਵਾਸ਼ਰੂਮ ਨਹੀਂ ਸੀਗੇ, ਕਿਤੇ ਬੈਂਚ ਨਹੀਂ ਸੀਗੇ, ਕਿਤੇ ਫਰਨੀਚਰ ਨਹੀਂ ਸੀਗਾ, ਅੱਜ ਉਹਨਾਂ ਦੇ ਵਿੱਚ ਬਹੁ ਗਿਣਤੀ ਕੰਮ ਹੈ ਜਿਹੜਾ ਉਹ ਕੰਮ ਕੰਪਲੀਟ ਹੋ ਚੁੱਕਿਆ। ਮੈਂ ਇਹ ਤਾਂ ਨਹੀਂ ਕਹੂੰਗਾ ਕਿ 100% ਕੰਪਲੀਟ ਹੋ ਚੁੱਕਿਆ। ਇੰਨੇ ਸਾਲਾਂ ਦਾ ਜਿਹੜਾ ਦੀ ਕਮੀ, ਇੰਨਾ ਪਾੜਾ ਮਹਿਸੂਸ ਹੋ ਰਿਹਾ ਸੀਗਾ, ਉਹ ਵੱਡੇ ਪੱਧਰ ਦੇ ਉੱਪਰ ਪੂਰਾ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਜਿੱਥੇ ਕਿਤੇ ਕੋਈ ਕਮੀ ਪੇਸ਼ੀ ਹੈ, ਉਹ ਸਕੂਲਾਂ ਦੇ ਵਿੱਚ ਉਹ ਪੂਰੀ ਕਰ ਦਿੱਤੀ ਜਾਊਗੀ। ਇਸੇ ਦੀ ਵਜ੍ਹਾ ਕਰਕੇ ਅੱਜ ਜਿੱਥੇ ਜਿੱਥੇ ਤਕਰੀਬਨ 450 ਦੇ ਕਰੀਬ ਟੀਚਰਸ ਔਰ ਪ੍ਰਿੰਸੀਪਲਸ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਲੈਣ ਦੇ ਲਈ ਭੇਜਿਆ, ਤਾਂ ਕਿ ਦੁਨੀਆ ਦੇ ਵਿੱਚ ਵਿੱਦਿਆ ਦਾ ਪ੍ਰਸਾਰ ਕਿਵੇਂ ਹੁੰਦਾ ਹੈ, ਉਹਦਾ ਅਧਿਐਨ ਕੀਤਾ ਜਾਵੇ, ਤੇ ਉਹ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਲਾਗੂ ਹੋ ਰਿਹਾ ਹੈ।